ਤਾਂ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ 4 ਮਹੀਨੇ ਪਹਿਲਾਂ ਕੈਨੇਡਾ ਗਏ ਨੌਜਵਾਨ ਮਾਪਿਆਂ ਦੇ ਨੌਜਵਾਨ ਪੁੱਤ ਦੀ ਮੌਤ ਹੋ ਗਈ ਹੈ। ਤਾਂ ਹਾਰਟ ਅਟੈਕ ਦੱਸਿਆ ਜਾ ਰਿਹਾ ਕਿ ਮੌਤ ਦਾ ਕਾਰਨ ਹਾਰਟ ਅਟੈਕ ਹੈ, ਜਿਸ ਤੋਂ ਬਾਅਦ ਮਾਪਿਆਂ ਨੂੰ ਜਦੋਂ ਇਹ ਫੋਨ ਆਉਂਦਾ ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਹਿਜ 4 ਮਹੀਨੇ ਪਹਿਲਾਂ ਮਾਪਿਆਂ ਨੇ ਲੱਖਾਂ ਰੁਪਏ ਖਰਚ ਕੇ ਆਪਣੇ ਇਸ ਜਵਾਨ ਪੁੱਤ ਨੂੰ ਕੈਨੇਡਾ ਦੀ ਧਰਤੀ ਤੇ ਭੇਜਿਆ ਸੀ ਚੰਗੇ ਭਵਿੱਖ ਦੇ ਲਈ ਕਿ ਚੰਗਾ ਭਵਿੱਖ ਜੋ ਬਣ ਜਾਵੇਗਾ ਜਵਾਕ ਦਾ। ਤਾਂ ਉਸ ਤੋਂ ਬਾਅਦ ਇਹ ਮੰਦਭਾਗਾ ਇਸ ਦੇ ਨਾਲ ਹਾਦਸਾ ਵਾਪਰਦਾ। ਇਸ ਦਾ ਹਾਰਟ ਅਟੈਕ ਦੱਸਿਆ ਜਾ ਰਿਹਾ ਕਿ ਮੌਤ ਦਾ ਕਾਰਨ ਜੋ ਹਾਰਟ ਅਟੈਕ। ਆਪਣੇ ਦੋਸਤ ਦੇ ਬਰਥਡੇ ਪਾਰਟੀ ਤੋਂ ਨੌਜਵਾਨ ਵਾਪਸ ਆਉਂਦਾ ਤੇ ਉਸ ਤੋਂ ਬਾਅਦ ਉਸ ਨੂੰ ਹਾਰਟ ਅਟੈਕ ਆ ਜਾਂਦਾ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ 4 ਮਹੀਨੇ ਪਹਿਲਾਂ ਦੱਸਿਆ ਜਾ ਰਿਹਾ ਕਿ ਨੌਜਵਾਨ ਅੰਮ੍ਰਿਤਸਰ ਤੋਂ ਕੈਨੇਡਾ ਦੀ ਧਰਤੀ ਤੇ ਗਿਆ ਸੀ। ਤਾਂ 21 ਸਾਲ ਇਸ ਨੌਜਵਾਨ ਦੀ ਉਮਰ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਸੋਹਣਾ ਸੁਨੱਖਾ ਮਾਪਿਆਂ ਦਾ ਪੁੱਤ, ਜਵਾਨ ਜਹਾਨ ਚੜ੍ਹਦੀ ਜੋ ਹੈ ਜਵਾਨੀ 'ਚ ਇਸ ਦਾ ਜੋ ਇਹ ਮੰਦਭਾਗਾ ਇਸ ਦੇ ਨਾਲ ਵਾਪਰ ਗਿਆ ਹਾਦਸਾ। ਤੇ ਉਸ ਤੋਂ ਬਾਅਦ ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪਿਆਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਜਿੱਥੇ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ, ਉੱਥੇ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਜੋ ਇਸ ਜਵਾਨ ਪੁੱਤ ਦੀ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਮੁੜ ਪੰਜਾਬ ਲਿਆਉਣ ਦੇ ਲਈ ਜੋ ਹੈ ਮਦਦ ਕੀਤੀ ਜਾਵੇ।